ਬੇਬੇ, ਅੱਜ ਗੀਤ ਕਿਹੜਾ ਸੁਣਾਓਗੇ?
ਹਾਂ ਭਾਈ। ਅਸੀਂ ਭਾਈ ਸੁਣਾ ਦਿੰਦੇ ਹਾਂ ਨੌਕਰ ਵਾਲਾ।
ਅੱਛਾ।
ਨੌਕਰ ਨੇ ਬਾਹਰ ਆਉਣਾ ਹੁਣ ਬਾਰਾਂ ਸਾਲਾਂ ਮਗਰੋਂ।
ਅੱਛਾ, ਬਾਰਾਂ ਸਾਲਾਂ ਮਗਰੋਂ?
ਹਾਂ, ਅੱਗੇ ਤਾਂ ਨਹੀਂ ਆਉਂਦੇ ਤੇ।
ਹਾਏ ਬੀਬੀ, ਅੱਧੀ ਉਮਰ ਤਾਂ ਵਿਚਾਰੀ ਦੀ ਉਹਦੀ ਫਿਰ ਉਹਦੀ ਨਿਕਲ ਜਾਂਦੀ ਸੀ।
ਨਿਕਲ ਜਾਂਦੀ ਆ। ਉਹ ਕੁੜੀਆਂ ਬੋਲੀ ਪਾ ਕੇ ਵੀ ਕਹਿੰਦੀਆਂ ਹੁੰਦੀਆਂ, ਅੱਧੀ ਰੰਡੀ ਵੇ ਸੁਹਾਗਣ ਸਾਰੀ ਤੀਵੀਂ ਨੌਕਰ ਦੀ।
ਹੂੰ।
ਹਾਂ, ਪਾਉਂਦੀਆਂ ਹੁੰਦੀਆਂ ਬੋਲੀਆਂ ਤੀਆਂ 'ਚ।
ਅੱਛਾ।
ਹਾਂ।
ਤੁਸੀਂ ਹੌਲੀ ਹੌਲੀ ਕਾਹਤੋਂ ਬੋਲਦੇ ਹੋ? ਤੁਹਾਡੀ ਵੀਡੀਓ ਤਾਂ ਮੈਂ ਬਣਾਉਣ ਲੱਗ ਰਹੀ ਹਾਂ, ਤੁਹਾਡੀ ਆਵਾਜ਼ ਤਾਂ ਫਿਰ ਵੀ ਵਿੱਚ ਭਰੀ ਗਈ।
ਨਵਾਂ ਤਾਂ ਬੋਲਦੀ ਹਾਂ।
ਅੱਛਾ, ਤੁਹਾਡੀ ਆਵਾਜ਼ ਭਰਨ ਲੱਗ ਰਹੀ ਹਾਂ ਮੈਂ।
ਅੱਛਾ ਅੱਛਾ।
ਹੋਰ।
ਕੋਈ ਨਾ।
ਵੀਡੀਓ ਬਣਾਉਣ ਲੱਗ ਰਹੀ ਹਾਂ।
ਹਾਂ।
ਤੁਹਾਨੂੰ ਫਿਰ ਦਿਖਦਾ ਨਹੀਂ ਹੈਗਾ, ਤੁਹਾਨੂੰ ਪਤਾ ਨਹੀਂ ਲੱਗਦਾ ਨਾ ਵੀ ਮੇਰੇ ਸਾਹਮਣੇ ਮੋਬਾਈਲ ਖੋਲ੍ਹ ਰੱਖਿਆ ਨਾ।
ਕਿੱਥੇ ਪਤਾ ਲੱਗਦਾ।
ਸਹੀ ਗੱਲ ਹੈ। ਕੋਈ ਨਾ ਬੀਬੀ, ਕੋਈ ਨਾ।
ਫਿਰ ਉਦੋਂ ਮੇਰਾ ਦਿਲ ਘਟਦਾ।
ਤੇ ਬੀਬੀ, ਅੱਛਾ, ਵੀ ਬਾਰਾਂ ਸਾਲਾਂ ਬਾਅਦ ਉਹ ਆਉਂਦਾ ਹੈ।
ਹਾਂ। ਹਾਂ।
ਅੱਗੇ ਫੇਰ?
ਅੱਗੇ ਫਿਰ ਉਹ ਕਹਿੰਦੀ ਹੈ,
ਕਹਿੰਦੇ ਉੱਥੇ ਕਿਹੜਾ ਅੰਬ ਧਰੇ ਹੋਏ ਨੇ?
ਬਾਰੀ ਹਾਂ, ਬਾਰੀ।
ਕਿਉਂ ਗਈ ਸੀ, ਗਿਆ ਸੀ ਵੀ ਉੱਥੇ?
ਹਾਂ ਹਾਂ, ਕੀ ਆ ਉੱਥੇ ਅੰਬ ਧਰੇ।
ਵੀ ਤੂੰ ਉੱਥੇ ਕੀ ਕਰਦਾ, ਕਾਹਤੋਂ ਗਿਆ, ਵੀ ਤੂੰ ਆ ਹੈ।
ਕਾਹਤੋਂ ਗਿਆ, ਹਾਂ।
ਅੱਛਾ, ਫਿਰ ਉਹ ਆਉਂਦਾ ਜਿੱਦੇ ਫਿਰ ਉਹ ਕਹਿੰਦਾ ਵੀ ਆਪਣੀ ਭੈਣ ਨੂੰ ਵੀ ਦੀਵਾ ਬਾਲ ਕੇ ਰੱਖੋ ਹੈਂ।
ਉਹ ਜ਼ਿਆਦਾ ਹਾਂ, ਉਹ ਭੈਣ ਕਹਿੰਦੀ ਆ ਨਾ, ਵੀਰਾ ਵੇ ਤੂੰ ਆਊ ਘਰੇ।
ਅੱਛਾ, ਭੈਣ ਕਹਿੰਦੇ।
ਕਹਿੰਦਾ ਚੱਲ ਬੀਬੀ ਮੈਂ ਆਇਆ, ਭਾਬੋ ਜੀ ਨੂੰ ਖਬਰ ਕਰੋ, ਨਾਜੋ ਜੀ ਨੂੰ ਖਬਰ ਕਰੋ, ਲਾਲਾ ਦੇ ਹਾਰ ਸ਼ਿੰਗਾਰ ਮਹਿਲੀ ਦੀਵਾ ਜਾਲ ਧਰੋ।
ਅੱਛਾ। ਅੱਛਾ।
ਹੂੰ।
ਵੀ ਅੱਜ ਮੈਂ ਆਉਣ ਲੱਗ ਰਿਹਾ ਵੀ ਆਪਣੀ ਭਰਜਾਈ ਨੂੰ ਸਜਾ ਕੇ ਹਨਾ, ਸੋਹਣੀ ਬਣਾ ਕੇ, ਮਤਲਬ ਕਿ ਵੀ ਉਹ ਆਪਦੇ, ਹਾਂ, ਵੀ ਆਪਣਾ ਮਹਿਲਾਂ ਦੇ ਵਿੱਚ ਬੈਠੀ ਹੋਵੇ ਵੀ।
ਅੱਜ ਮੈਂ ਆਉਣਾ। ਹਾਂ ਹਾਂ, ਸੋਹਣੀ ਬਣਾ ਕੇ ਬਈ ਆਪਣੀ ਭਰਜਾਈ ਨੂੰ ਦੱਸ ਬਈ ਬਈ ਅੱਜ ਮੇਰਾ ਭਾਈ ਆਉਂਦਾ। ਹਾਂ।
ਹੂੰ, ਦੇਖ ਲਓ ਹਨਾ।
ਵੀ ਉਹਨੂੰ ਹੌਸਲਾ ਹੋਊ।
ਹਾਂ ਬਈ, ਕਿੰਨੇ ਕਿੰਨੇ ਸਾਲਾਂ ਬਾਅਦ ਫਿਰ ਵੀ।
ਹਾਂ, ਦੇਖ ਲੈ ਬਾਰਾਂ ਸਾਲਾਂ ਮਗਰੋਂ।
ਹੂੰ, ਕਹੇ ਜਿਹੇ ਗੀਤ ਬਣੇ ਨੇ ਵੀ ਦੇਖ ਲਾ ਕਿੱਦਾਂ ਬਣਾਏ ਨੇ।
ਦੇਖ ਲੈ, ਸੱਚੇ ਬਣਾਏ ਹੋਏ ਨੇ।
ਹਾਂ, ਉਦੋਂ ਫਿਰ ਇੱਦਾਂ ਹੀ ਹੁੰਦਾ ਸੀ।
ਹਾਂ, ਹੁੰਦਾ ਸੀ, ਸਹੀ ਗੱਲ ਹੈ।
ਹੂੰ, ਤਾਂ ਹੀ ਤਾਂ ਅੱਜ ਕੱਲ੍ਹ ਦੀਆਂ ਨੂੰ ਗੀਤ ਨਹੀਂ ਆਉਂਦੇ, ਉਹਨਾਂ ਨੂੰ ਆਪੇ ਨਹੀਂ ਗੀਤ ਆਉਂਦੇ, ਕਿਉਂਕਿ ਅੱਜ ਕੱਲ੍ਹ ਇਹ ਹੈ ਹੈ ਹੀ ਨਹੀਂ ਹੁਣ ਫੌਜੀਆਂ ਨਾਲ, ਮਤਲਬ ਬਾਰਾਂ ਬਾਰਾਂ ਸਾਲਾਂ ਬਾਅਦ ਨਹੀਂ ਹੈਗਾ ਵੀ ਹੁਣ।
ਨਾ ਨਾ ਨਾ, ਹੁਣ ਤਾਂ ਹੁਣ ਤਾਂ ਸਾਲ ਮਗਰੋਂ ਮੁੜ ਆਉਂਦੇ ਨੇ, ਹੁਣ ਤਾਂ ਸਾਲ ਮਗਰੋਂ ਆ ਜਾਂਦੇ ਨੇ।
ਇਸੇ ਕਰਕੇ ਵੀ ਪਹਿਲਾਂ ਵਾਲੇ ਗੀਤ ਤਾਂ ਬਣੇ ਹੋਏ ਨੇ, ਸਹੀ ਨੇ, ਸੱਚੇ ਨੇ। ਹੂੰ। ਹੂੰ, ਚਲੋ ਫਿਰ ਸੁਣਾ ਦਿਓ।
ਅੱਛਾ ਭਾਈ, ਸੁਣਾ ਦਾਂ?
ਹੂੰ।
ਕਹਿੰਦਾ ਭਾਈ, ਵਾਰੀ ਵਾਰਸੀ ਆਈਆ, ਕੀ ਆਇ ਉਥੇ ਅੰਬ ਤਲੇ, ਕੀ ਆਇ ਉਥੇ ਅੰਬ ਤਲੇ, ਮੇਰੀ ਭਾਬੋ ਦੇ ਮਨ ਚਾਉ ਵੀਰਾ ਵੇ ਤੂੰ ਆਊ ਘਰੇ। ਚੱਲ ਬੀਬੀ ਮੈਂ ਆਈਆ, ਭਾਬੋ ਜੀ ਨੂੰ ਖਬਰ ਕਰੋ, ਨਾਜੋ ਜੀ ਨੂੰ ਖਬਰ ਕਰੋ, ਲਾਲਾ ਦੇ ਹਾਰ ਸ਼ਿੰਗਾਰ ਮੈਲੀ ਦੀਵਾ ਜਲ ਧਰੋ।
ਕਿੱਥੇ ਉਤਰਾਂ ਆਪ, ਕਿੱਥੇ ਮੈਂ, ਕਿੱਥੇ ਉਤਰਾਂ ਆਪ, ਕਿੱਥੇ ਡਿਉੜੀਦਾਰ ਮੇਰੇ, ਕਿੱਥੇ ਡਿਉੜੀਦਾਰ ਮੇਰੇ। ਚਰਨੇ ਬੰਨ ਦੋ ਕੋਇੜਾ, ਕੀਲੇ ਹਥਿਆਰ ਸੋਡੇ, ਕੀਲੇ ਹਥਿਆਰ ਸੋਡੇ। ਮੈਲੀ ਉਤਰੋ ਆਪ ਡਿਉੜੀ ਪੈਰੇ ਦਾਰ ਸੋਡੇ। ਮੈਂ ਤੈਨੂੰ ਪੁੱਛਦਾ ਗੋਰੀਏ, ਨੀ ਰੰਗ ਤੇਰਾ ਕਾਲਾ ਪੀਲਾ, ਨੀ ਰੰਗ ਤੇਰਾ ਕਾਲਾ ਪੀਲਾ। ਕਿਨੇ ਤੈਨੂੰ ਮੰਦਾ ਬੋਲਿਆ, ਕਿਨੇ ਜੋਬਨ ਸਲਨੀ ਲਿਆ। ਮੈਂ ਤੈਨੂੰ ਦੱਸਦੀ ਨੌਕਰਾ ਵੇ ਨਾ ਰੰਗ ਕਾਲਾ ਪੀਲਾ, ਵੇ ਨਾ ਰੰਗ ਕਾਲਾ ਪੀਲਾ। ਤੇਰਾ ਛੋਟਾ ਵੀਰ ਚੁੰਡਾਲ ਉਹਨੇ ਜੋਬਨ ਸੜ ਵੇ ਲਿਆ। ਪੰਜੇ ਦੇ ਦੋ ਕੱਪੜੇ, ਪੰਜੇ ਹਥਿਆਰ ਮੇਰੇ, ਪੰਜੇ ਹਥਿਆਰ ਮੇਰੇ। ਛੋਟੇ ਵੀਰ ਨੂੰ ਵੱਢ ਵਰਾਗੀਏ ਹੋ ਰਹਿਨੀਆਂ। ਛੋਟਾ ਵੀਰ ਨਾ ਵੱਢੀਏ, ਸਿੰਘਾ ਸੋਢੀ ਬਾਂਹ ਭੱਜ ਜੂ, ਸਿੰਘਾ ਸੋਢੀ ਬਾਂਹ ਭੱਜ ਜੂ। ਵੱਢੀਏ ਕਰਦੀ ਨਾਰ ਨਾਰਾਂ ਹੋਰ ਵਿਆਹ ਵੇ ਲਈਏ।
ਇੰਨਾ ਹੀ ਹੈ ਇਹ।
ਅੱਛਾ।
ਹਮ, ਕਹਿੰਦੀ ਨਾਰ ਹੈਂ।
ਉਹ ਸ਼ਿਕਾਇਤ ਲਾਉਂਦੀ ਆ ਉਹਦੀ ਹੈਂ, ਵੀ ਤੁਹਾਡਾ ਮਤਲਬ ਮੇਰੇ 'ਤੇ ਮਾੜੀ ਅੱਖ ਰੱਖਦਾ ਸੀ ਵੀ ਤੁਹਾਡਾ ਭਰਾ ਹੈ।
ਹਾਂ, ਭਾਈ ਤੁਹਾਡਾ।
ਅੱਛਾ, ਵੀ ਫਿਰ ਉਹ ਕਹਿੰਦਾ ਵੀ ਉਹ ਕਹਿੰਦਾ ਮੈਂ ਆਪਣੇ ਭਾ ਭਰਾ ਨੂੰ ਵੱਢ ਦਿੰਦਾ ਹੈਂ।
ਵੱਢ ਦਿੰਦਾ, ਹਾਂ। ਉਹ ਕ ਉਹ ਡਰ ਗਈ ਬਈ ਭਾਈ ਨੂੰ ਵੱਢੂ, ਬਈ ਭਾਈ ਨੂੰ ਨਾ ਮੈਨੂੰ ਵੱਢ ਦੇ ਬਈ ਨਾਰਾਂ ਤੈਨੂੰ ਹੋਰ ਬਥੇਰੀਆਂ।
ਫਿਰ ਉਹ ਡਰ ਗਈ ਵੀ ਘਰ 'ਚ ਕਲੇਸ਼ ਪਊਗਾ, ਉਹਨੇ ਭਾਈ ਨੂੰ ਵੱਢੂਗਾ। ਫਿਰ ਉਹ ਕਹਿੰਦੀ ਵੀ ਇਹਨੂੰ ਕਾਹਨੂੰ ਵੱਢਣਾ ਹੈ, ਕਹਿੰਦੀ ਤੂੰ ਨਾਰੇ ਹੋਰ ਵਿਆਹ ਲਿਆਈ, ਕਹਿੰਦੀ ਮੈਨੂੰ ਵੱਢ ਦੇ। ਹਾਏ, ਕਿੱਦਾਂ ਕਿੱਦਾਂ ਦੇ ਗੀਤ ਬਣੇ ਨੇ ਬੀਬੀ, ਬਹੁਤ ਹੀ ਸੋਹਣੇ।
ਹਾਂ, ਦੇਖ ਲੈ।
ਸੱਚੀ ਗੱਲ ਹੈ, ਜੇ ਆਪਾਂ ਸੋਚੀਏ ਕੁਛ ਹੈ ਨਾ, ਅਰਥ ਬਹੁਤ ਨਿਕਲਦੇ ਨੇ ਨਾ ਵਿੱਚੋਂ।
ਹਾਂ, ਨਿਕਲਦੇ ਨੇ ਅਰਥ, ਸੱਚੀ ਗੱਲ ਆ ਤੇਰੀ।
ਸਹੀ ਸਹੀ ਗੱਲਾਂ ਨੇ ਸਾਰੀਆਂ ਨਾ, ਵੀ ਜੋ ਜੋ ਘਰਾਂ 'ਚ ਬੀਤਦੇ ਸੀ, ਕਈ ਘਰਾਂ 'ਚ ਇੱਦਾਂ ਹੁੰਦਾ ਵੀ ਹੋਊਗਾ ਨਾ।
ਹਮ, ਹੁੰਦਾ ਵੀ ਹੁੰਦੇ ਤੇ ਹੁੰਦੇ ਤੇ ਫਿਰ ਹਾਂ।
ਹਾਂ, ਵੀ ਤਾਂ ਹੀ ਗੀਤ ਬਣੇ ਨਾ। ਹੂੰ। ਚਲੋ ਠੀਕ ਹੈ ਜੀ, ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਨਾ ਬੀਬੀ ਜੀ ਦੇ ਗੀਤਾਂ ਨੂੰ, ਅਤੇ ਅੱਗੇ ਵੀ ਤੁਹਾਨੂੰ ਸੋਹਣੇ ਸੋਹਣੇ ਗੀਤ ਸੁਣਾਵਾਂਗੇ ਅਤੇ ਸੁਣਾਉਂਦੇ ਆਏ ਹਾਂ। ਅਤੇ ਇੱਕ ਚੈਨਲ ਮੇਰਾ ਹੋਰ ਹੈ ਜੀ, ਮਹਿਕ ਦੀਆਂ ਤੰਦਾਂ, ਉਹ ਵੀ ਸਬਸਕ੍ਰਾਈਬ ਕਰ ਲੈਣਾ ਜੀ ਸਾਰਿਆਂ ਨੇ, ਅਤੇ ਉਹ 'ਤੇ ਵੀ ਸੋਹਣੀ ਸੋਹਣੀ ਵੀਡੀਓ ਅਸੀਂ ਪਾਉਂਦੇ ਹਾਂ। ਅਤੇ ਆਹ ਮੇਰਾ ਗੀਤਾਂ ਵਾਲਾ ਬਣਿਆ ਹੋਇਆ Punjabi virsa Nirmal Kaur Nimmi. ਅਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਖੁਸ਼ ਰਹੋ, ਆਬਾਦ ਰਹੋ, ਜਿੰਦਾਬਾਦ ਰਹੋ। ਸਤਿ ਸ੍ਰੀ ਅਕਾਲ ਜੀ।